ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਸੋ ਖਾਲਸਾ ਜੀ, ਜਿਹੜੇ ਗੁਰਮੁਖ ਹਨ ਉਹ ਮਹਾਰਾਜ ਕੋਲੋਂ ਇਹੀ ਮੰਗਦੇ ਕਿ ਸੱਚੇ ਪਾਤਸ਼ਾਹ ਸਾਡੇ ਹਿਰਦੇ ਵਿੱਚ ਤੁਹਾਡੀ ਯਾਦ ਰਵੇ, ਤੁਹਾਡਾ ਮਹਾਰਾਜ ਚੇਤਾ ਟਿਕਿਆ ਰਵੇ। ਜਿਹੜੇ ਗੁਰਸਿੱਖ ਹਨ, ਗੁਰੂ ਵਾਲੇ ਹਨ, ਉਹ ਇਹੀ ਅਰਦਾਸਾਂ ਕਰਦੇ ਆ ਕਿ ਮਹਾਰਾਜ ਮੇਰਾ ਚਿੱਤ ਤੁਹਾਡਾ ਸਿਮਰਨ ਕਰਦਾ ਰਵੇ, ਇਹਨਾਂ ਅੱਖਾਂ ਦੇ ਨਾਲ ਤੁਹਾਡੇ ਦੀਦਾਰ ਕਰਦੇ ਰਹਾਂ ਤੇ ਇਹਨਾਂ ਕੰਨਾਂ ਦੇ ਨਾਲ ਤੁਹਾਡੀ ਪਾਵਨ ਪਵਿੱਤਰ ਸੁੱਖ ਦੇਣ ਵਾਲੀ ਬਾਣੀ ਨੂੰ ਸੁਣਦਾ ਰਹਾਂ। ਮਹਾਰਾਜ ਤੁਹਾਡਾ ਸੋਹਣਾ ਜਸ ਜਿਹੜਾ ਹੈ ਉਹ ਮੈਂ ਕਰਦਾ ਸੁਣਦਾ ਰਵਾਂ। ਇਹ ਉਹਨਾਂ ਦੀ ਮੰਗ ਹੁੰਦੀ ਹੈ, ਕਿਉਂਕਿ ਖਾਲਸਾ ਜੀ ਉਹ ਆਪਣੇ ਮਨ ਨੂੰ ਪਰਮੇਸ਼ਰ ਰੂਪੀ ਫੁੱਲ ਦਾ ਭੌਰਾ ਬਣਾ ਕੇ ਰੱਖਦੇ। ਭੌਰਾ ਜਿਹੜਾ ਹੁੰਦਾ ਖਾਲਸਾ ਜੀ, ਉਹ ਰਸ ਇਕੱਠਾ ਕਰਦਾ ਹੈ ਆਪਣੀ ਜੀਭਾ ਦੇ ਨਾਲ। ਇੱਦਾਂ ਹੀ ਗੁਰਸਿੱਖ ਜਿਹੜੇ ਹਨ ਉਹ ਵਾਹਿਗੁਰੂ ਜੀ ਮਹਾਰਾਜ ਦੇ ਨਾਮ ਦੇ ਆਲੇ ਦੁਆਲੇ ਇਰਦ ਗਿਰਦ ਜਪ ਜਪ ਕੇ ਤੇ ਖਾਲਸਾ ਜੀ ਰਸ ਇਕੱਠਾ ਕਰਦੇ ਆ। ਨਾਮ ਰੂਪੀ ਰਸ ਉਹ ਇਕੱਠਾ ਕਰਕੇ ਤੇ ਫਿਰ ਆਪਣਾ ਖਾਲਸਾ ਜੀ ਆਤਮਿਕ ਜੀਵਨ ਜਿਹੜਾ ਉੱਚਾ ਕਰ ਲੈਂਦੇ ਆ, ਆਪਣਾ ਜੰਮਣ ਤੇ ਮਰਨ ਦਾ ਗੇੜ ਕੱਟ ਲੈਂਦੇ ਆ। ਇਹ ਐਸੀ ਸਤਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਉਹਨਾਂ 'ਤੇ ਕਿਰਪਾ ਵਰਤਦੀ ਹੈ। ਤੇ ਕਈ ਖਾਲਸਾ ਜੀ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਦੀ ਹੋਂਦ ਨੂੰ ਨਹੀਂ ਮੰਨਦੇ, ਉਹ ਮਨਮੁਖ ਹੋਇਆ ਕਰਦੇ, ਆਪਣੇ ਮਨ ਪਿੱਛੇ ਤੁਰਨਾ, ਆਪਣੀ ਮਨ ਮਰਜ਼ੀ ਦੇ ਨਾਲ ਉੱਠਣਾ, ਆਪਣੀ ਮਨ ਮਰਜ਼ੀ ਦੇ ਨਾਲ ਕੰਮ ਕਾਜ ਕਰਨੇ, ਸਤਿਗੁਰਾਂ ਦੀ ਕੋਈ ਸਿਫਤ ਸਲਾਹਨਾ ਨਹੀਂ ਸੁਣਨੀ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸੰਸਾਰ ਦੀ ਨਿੰਦਿਆ ਸੁਣੀ, ਸੰਸਾਰ ਵਿੱਚ ਕੀ ਹੋ ਰਿਹਾ ਉਹ ਸੁਣੀ ਜਾਣਾ। ਖਾਲਸਾ ਜੀ, ਬਿਨਾਂ ਨਾਮ ਤੋਂ, ਬਿਨਾਂ ਬਾਣੀ ਤੋਂ ਜੋ ਵੀ ਅਸੀਂ ਕੁਝ ਸੁਣਦੇ ਹਾਂ ਉਹ ਕਿਸੇ ਲਾਭ ਨਹੀਂ, ਕਿਸੇ ਕੰਮ ਨਹੀਂ ਆਉਂਦਾ। ਕੰਮ ਆਉਂਦਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਜਪਿਆ ਹੋਇਆ ਨਾਮ, ਮਹਾਰਾਜ ਜੀਆਂ ਦੀ ਕੀਤੀ ਹੋਈ ਕੀਰਤੀ, ਸੱਚੇ ਪਾਤਸ਼ਾਹ ਦਾ ਚਿੰਤਨ ਹੀ ਕੰਮ ਆਉਂਦਾ ਹੈ। ਉਸ ਤੋਂ ਇਲਾਵਾ ਹੋਰ ਕੋਈ ਵੀ ਕਾਰਜ ਜਿਹੜਾ ਹੈ ਕੰਮ ਨਹੀਂ ਆਉਂਦਾ। ਸੋ ਗੁਰਸਿੱਖ ਜਿਹੜੇ ਹਨ ਉਹ ਸਤਿਗੁਰਾਂ ਕੋਲੋਂ ਇਹੀ ਮੰਗਦੇ ਕਿ ਸਾਨੂੰ ਨਾਮ ਮਿਲੇ, ਸਾਨੂੰ ਨਾਮ ਦੀ ਦਾਤ ਮਿਲੇ। ਨਾਮ ਤੋਂ ਬਿਨਾਂ ਖਾਲਸਾ ਜੀ ਉਹ ਕੁਛ ਵੀ ਨਹੀਂ ਮੰਗਦੇ ਤੇ ਸੰਗਤ ਵਿੱਚ ਹੀ ਰਹਿ ਕੇ ਆਪਣਾ ਜੀਵਨ ਗੁਜ਼ਾਰਦੇ ਆ। ਜੇ ਕੋਈ ਕਿਰਤ ਵਿਰਤ ਵੀ ਕਰਦੇ ਆ ਤੇ ਖਾਲਸਾ ਜੀ ਆਪਣਾ ਚਿੱਤ ਪਰਮੇਸ਼ਰ ਨਾਲ ਜੋੜ ਕੇ ਰੱਖਦੇ ਆ। ਭਗਤ ਬਾਬਾ ਜੀ ਬਾਬਾ ਰਵਿਦਾਸ ਸਾਹਿਬ ਜੀ ਖਾਲਸਾ ਜੀ ਜੁੱਤੀਆਂ ਗੰਢਦੇ ਹਨ, ਪਰ ਚਿੱਤ ਪਰਮੇਸ਼ਰ ਵੱਲ ਹੈ।
ਸੋ ਇਸ ਕਰਕੇ ਇਹ ਜਿੰਨੇ ਵੀ ਖਾਲਸਾ ਜੀ ਭਗਤ ਹੋਏ ਹਨ, ਕਿਰਤੀ ਹੋਏ ਹਨ। ਕਿਰਤ ਕਰਦਿਆਂ ਕਰਦਿਆਂ ਪਰਮੇਸ਼ਰ ਦਾ ਨਾਮ ਜਪਿਆ ਹੈ, ਕਿਉਂਕਿ ਸਾਡੇ ਕੋਲੇ ਬਹਾਨਾ ਹੁੰਦਾ ਨਾ ਕਿ ਭਾਈ ਸਾਹਿਬ ਸਾਡੇ ਕੋਲੇ ਤੇ ਸਮਾਂ ਹੀ ਨਹੀਂ। ਜੇ ਕਿਸੇ ਨੂੰ ਕਹਿ ਦਈਏ ਕਿ 1.25 ਲੱਖ ਮੂਲ ਮੰਤਰ ਕਰ ਲਓ, ਤੁਹਾਡੇ ਘਰੋਂ ਮਹਾਰਾਜ ਦੁੱਖ ਤਕਲੀਫਾਂ ਕੱਢ ਦੇਣਗੇ, ਕਲਾ ਕਲੇਸ਼ ਮੁੱਕ ਜਾਊਗੀ। 1.25 ਲੱਖ ਪਾਠ ਮੂਲ ਮੰਤਰ ਕਰ ਲਓ, ਤੁਹਾਡੇ ਰਿਸ਼ਤੇ ਠੀਕ ਹੋ ਜਾਣਗੇ, ਮਹਾਰਾਜ ਦੀ ਕਿਰਪਾ ਵਰਤ ਜਾਊਗੀ, ਪੈਸਾ ਧੇਲਾ ਆਪਣੇ ਆਪ ਆ ਜਾਊਗਾ, ਬਰਕਤਾਂ ਆ ਜਾਣਗੀਆਂ। ਤੇ ਖਾਲਸਾ ਜੀ ਅੱਗੋਂ ਪਤਾ ਗੱਲ ਕੀ ਹੁੰਦੀ ਹੈ? ਨਹੀਂ ਭਾਈ ਸਾਹਿਬ ਜੀ, ਸਾਡੇ ਕੋਲ ਸਮਾਂ ਹੀ ਨਹੀਂ ਹੈਗਾ, ਅਸੀਂ ਕਿਹੜੇ ਵੇਲੇ ਕਰਾਂਗੇ, ਅਸੀਂ ਕਿੱਦਾਂ ਕਰਾਂਗੇ। ਤੇ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਤੇ ਖਾਲਸਾ ਜੀ ਪੁਰਾਣੇ ਕਿਰਤੀ ਲੋਕ ਜਦੋਂ ਸਾਰੇ ਕੰਮ ਕਰਦੇ ਸੀ, ਤੁਸੀਂ ਕੋਈ ਅਲੋਕਾਰ ਕੰਮ ਨਹੀਂ ਕਰਦੇ, ਸਾਰੀ ਦੁਨੀਆ ਕੰਮ ਕਰਦੀ ਹੈ। ਪੁਰਾਣੇ ਸਾਡੇ ਬਜ਼ੁਰਗਾਂ ਨੇ ਵੀ ਕੰਮ ਕੀਤਾ ਤਾਂ ਹੀ ਸਾਨੂੰ ਪਾਲਿਆ। ਸਾਰੀਆਂ ਸਾਰੀਆਂ ਪੈਲੀਆਂ ਖਾਲਸਾ ਜੀ ਬੌਲਦਾਂ ਦੀਆਂ ਜੋੜੀਆਂ ਨਾਲ ਵਾਹੁਣੀਆਂ ਤੇ ਨਾਮ ਜਪਦੇ ਰਹਿਣਾ। ਸੋ ਇੱਦਾਂ ਮਹਾਰਾਜ ਬਰਕਤਾਂ ਪਾਉਂਦਾ। ਤੇ ਆਪਾਂ ਵੀ ਜੇ ਕੰਮ ਤੇ ਲੱਗੇ ਹਾਂ ਤੇ ਸਾਡੇ ਕੋਲ ਸਮਾਂ, ਪਰ ਅਸੀਂ ਕੀ ਕਰਦੇ ਹਾਂ, ਜਿੱਥੇ ਕੰਮ ਕਰਦੇ ਹਾਂ ਉੱਥੇ ਸਾਡੀਆਂ ਸਹੇਲੀਆਂ, ਯਾਰ ਬੇਲੀ, ਦੋਸਤ, ਅਸੀਂ ਉਹਨਾਂ ਨਾਲ ਖੱਪਾਂ ਕਰਦੇ ਹਾਂ ਤੇ ਗੱਪਾਂ ਮਾਰਦੇ ਹਾਂ। ਜਿਹੜਾ ਖਾਲੀ ਸਮਾਂ ਹੁੰਦਾ ਉਸ ਅਸੀਂ ਬਾਣੀ ਨਹੀਂ ਪੜ੍ਹਦੇ। ਤੇ ਪਰ ਮੈਂ ਕਈ ਇਹੋ ਜਿਹੇ ਗੁਰਸਿੱਖ ਵੇਖੇ ਆ ਖਾਲਸਾ ਜੀ, ਉਹ ਕੰਮ ਦੇ ਵਿੱਚ ਨਾ ਜਦੋਂ ਉਹਨਾਂ ਨੂੰ 15 ਕੁ ਮਿੰਟ ਮਿਲਦੇ ਆ ਤੇ ਉਹ ਕੀ ਕਰਦੇ ਆ, 15 ਮਿੰਟਾਂ 'ਚ ਜਪਜੀ ਸਾਹਿਬ ਦਾ ਇੱਕ ਪਾਠ ਕਰ ਲੈਂਦੇ। ਉਹ ਕਿਸੇ ਨਾਲ ਜਾ ਕੇ ਗੱਪਾਂ ਨਹੀਂ ਮਾਰਦੇ, ਉਹ ਸਮਾਂ ਸਫਲ ਕਰਦੇ। ਜਦੋਂ ਦਾਸ ਬਾਹਰ ਸੀ ਅਰਬ ਦੇ ਵਿੱਚ ਤੇ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੀ ਏਡੀ ਕਿਰਪਾ ਸੀ, ਅਸੀਂ 15-20 ਜਾਣੇ ਸਾਂ ਤੇ ਮਹਾਰਾਜ ਦੀ ਏਡੀ ਦਇਆ ਸੀ, ਇੱਕ ਦੂਜੇ ਨੂੰ ਅਸੀਂ ਫੋਨ ਕਰਨਾ, ਭਾਈ ਤੂੰ ਕੀ ਕਰਦਾ? ਤੇ ਉਹਨੇ ਕਹਿਣਾ ਮੈਂ ਵਿਹਲਾ, ਤੇ ਦੂਜੇ ਨੂੰ ਕਹਿਣਾ ਫਿਰ ਵਿਹਲਾ ਤੇ ਪਾਠ ਹੀ ਕਰ ਲੈ, ਤੇ ਖਾਲਸਾ ਜੀ ਨੇ ਕਰਨ ਲੱਗ ਪੈਣਾ। ਜਦੋਂ ਅਸੀਂ ਸੰਗੀ ਬਣ ਜਾਂਦੇ ਹਾਂ, ਸੰਗਤ ਕਰਦੇ ਹਾਂ ਨਾ ਇੱਕ ਦੂਜੇ ਦੀ, ਚੰਗੇ ਬੰਦੇ ਦੀ ਸੰਗਤ ਕੀਤਿਆਂ ਕੁਝ ਗੁਣ ਹੀ ਲੱਭਦੇ ਹਨ, ਔਗਣ ਦੂਰ ਹੁੰਦੇ ਆ। ਸੋ ਜਦੋਂ ਵੀ ਸਮਾਂ ਮਿਲੇ ਆਪਣੇ ਸਵਾਸਿਆਂ ਨੂੰ ਸਫਲਾ ਕਰਨਾ ਚਾਹੀਦਾ, ਨਾਮ ਜਪਣਾ ਚਾਹੀਦਾ। ਭਗਤ ਜਿਹੜੇ ਹਨ, ਗੁਰਸਿੱਖ ਜਿਹੜੇ ਹਨ, ਉਹ ਮਹਾਰਾਜ ਕੋਲੋਂ ਇਹੋ ਹੀ ਮੰਗਦੇ ਆ। ਜਿੱਦਾਂ ਭਗਤ ਰਵਿਦਾਸ ਸਾਹਿਬ ਜੀ ਦਾ ਸ਼ਬਦ ਵੀ ਆਉਂਦਾ ਹੈ ਕਿ ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਨ ਬਾਣੀ ਸੁਜਸ ਪੂਰ ਰਾਖੋ, ਮਨ ਸੁ ਮਧੁਕਰ ਕਰੋ ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਸੋ ਖਾਲਸਾ ਜੀ ਇਹ ਬਚਨ ਮਹਾਰਾਜ ਦੇ ਹਨ ਤੇ ਕਹਿੰਦੇ ਹਨ ਮੇਰੀ ਪ੍ਰੀਤ ਨਹੀਂ ਘਟਣੀ ਚਾਹੀਦੀ, ਕਿਉਂਕਿ ਮੈਂ ਤੇ ਆਪਣੀ ਜਿੰਦ ਵੇਚ ਕੇ ਰੱਬ ਨੂੰ ਜਿੰਦ ਦੇ ਕੇ, ਆਪਣੀ ਜਾਨ ਦੇ ਕੇ, ਸਵਾਸੇ ਦੇ ਕੇ ਇਹ ਚੀਜ਼ ਲਈ ਹੈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤਾਂ ਮੌਲ ਮਹਿੰਗੀ ਲਈ ਜੀ ਸਟੈ। ਮੈਂ ਤੇ ਆਪਣਾ ਜੀ ਦੇ ਕੇ, ਜਿੰਦ ਦੇ ਕੇ ਇਹ ਖਰੀਦੀ ਹੈ ਤੇ ਮੇਰੇ ਕੋਲੋਂ ਇਹ ਘਟਣੀ ਨਹੀਂ ਚਾਹੀਦੀ। ਸੋ ਇਸ ਕਰਕੇ ਗੁਰਮੁਖੋ ਨਾਮ ਜਿਨ੍ਹਾਂ ਨੂੰ ਸਾਰ ਆ ਜਾਂਦੀ ਹੈ, ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ ਕਿ ਰੱਬ ਦਾ ਨਾਮ ਹੀ ਸਾਰੇ ਕੰਮ ਕਰ ਰਿਹਾ, ਆਕਾਸ਼ ਨੂੰ ਖਿਲਾ ਰਿਹਾ, ਜਿਸ ਨੇ ਪਾਣੀ ਇੰਨੀ ਧਰਤੀ 'ਤੇ ਹੈ ਉਹ ਕਿਸੇ ਦਾ ਨੁਕਸਾਨ ਨਹੀਂ ਕਰ ਰਿਹਾ। ਸੋ ਪੀਣ ਵਾਲਾ ਪਾਣੀ ਧਰਤੀ ਹੇਠੋਂ ਸਾਨੂੰ ਪ੍ਰਾਪਤ ਹੋ ਰਿਹਾ, ਸੁੱਖ ਮਿਲ ਰਹੇ, ਖਾਣ ਪੀਣ ਨੂੰ ਵਸਤੂਆਂ ਮਿਲ ਰਹੀਆਂ, ਸੂਰਜ ਹੈ, ਚੰਦਰਮਾ ਹੈ, ਸਭ ਕੁਝ ਸਾਨੂੰ ਦਿੱਤਾ। ਉਹ ਦਾਤਾ ਫਿਰ ਸਾਨੂੰ ਰਿਜ਼ਕ ਕਿਉਂ ਨਹੀਂ ਦੇਵੇਗਾ ਤੇ ਉਹਦੇ ਨਾਮ ਵਿੱਚ ਬਲ ਕਿਉਂ ਨਹੀਂ ਹੋਵੇਗਾ?
ਇਸ ਕਰਕੇ ਗੁਰੂ ਮਹਾਰਾਜ ਦਾ ਨਾਮ ਜਿਹੜਾ ਹੈ ਬਹੁਤ ਬਲੀ ਹੈ, ਸਾਰਿਆਂ ਪਾਪਾਂ ਨੂੰ ਨਾਸ ਕਰਨ ਵਾਲਾ ਹੈ। ਤੇ ਜਿਹੜੇ ਬਹਾਨੇ ਬਣਾਉਂਦੇ ਨੇ ਵੀ ਸਾਡੇ ਕੋਲ ਨਹੀਂ ਜੀ ਹੁੰਦਾ, ਅਸੀਂ ਤੇ ਬੜੇ ਇੱਥੇ ਬਿਜ਼ੀ ਹਾਂ ਜੀ, ਜ਼ਿਆਦਾਤਰ ਬਾਹਰਲੇ ਲੋਕ ਇਹ ਗੱਲ ਕਹਿੰਦੇ ਆ ਕਿ ਅਸੀਂ ਤੇ ਬਹੁਤ ਬਿਜ਼ੀ ਹਾਂ ਜੀ, ਸਾਡੇ ਕੋਲ ਇਹ ਚੀਜ਼ਾਂ ਨਹੀਂ ਹੁੰਦੀਆਂ। ਜੇ ਤੁਹਾਡੇ ਕੋਲ ਰੱਬ ਦਾ ਨਾਂ ਹੀ ਨਹੀਂ ਜਪਿਆ ਜਾ ਰਿਹਾ ਤੇ ਫਿਰ ਸੁੱਖ ਕਾਹਦਾ ਭਾਲਦੇ ਹੋ? ਕਿਉਂਕਿ ਜਿਹੜਾ ਖਾਲਸਾ ਜੀ ਕਿਸੇ ਨੂੰ ਇਹ ਕਹਿ ਦੇਵੇ ਵੀ ਭਾਈ ਤੁਸੀਂ ਕੁਝ ਨਹੀਂ ਕਰਨਾ, ਬਾਣੀ ਪੜ੍ਹਨ ਦੀ ਲੋੜ ਨਹੀਂ, ਆਹ ਕਰ ਲਓ ਤੁਸੀਂ ਰਾਜੀ ਜੀ, ਜੇ ਉਹ ਕਿਤੇ ਕੋਈ ਇਲਮ ਕਰਕੇ, ਕੋਈ ਮੰਤਰ ਕਰਕੇ ਕੋਈ ਕਿਰਪਾ ਕਰ ਵੀ ਦਿੰਦਾ, ਫਿਰ ਉਹ ਸਦੀਵੀ ਨਹੀਂ ਰਹਿੰਦੀ, ਉਹਦੇ ਵਿੱਚ ਬੰਦਾ ਦਲਦਲ 'ਚ ਫਸਦਾ, ਉਹ ਫਿਰ ਆਉਣ ਵਾਲੇ ਸਮੇਂ 'ਚ ਵਧੇਰੇ ਦੁੱਖ ਲੈ ਕੇ ਆਉਂਦੀ ਹੈ ਉਹ ਚੀਜ਼। ਪਰ ਜਿਹੜੀ ਬਾਣੀ ਹੈ ਇਹ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡੇ ਕਰਮਾਂ ਵਿੱਚ ਲਿਖੇ ਹੋਏ ਦੋਖ, ਕਰਮਾਂ ਦੇ ਲਿਖੇ ਹੋਏ ਪਾਪ ਕਲੇਸ਼ ਨਾਸ ਕਰਦੀ ਜਾਂਦੀ ਹੈ ਤੇ ਚੰਗੇ ਸ਼ੁਭ ਗੁਣਾਂ ਨੂੰ ਅੱਗੇ ਲਈ ਆਉਂਦੀ ਹੈ ਤੇ ਸਾਨੂੰ ਰੱਬ ਦੇ ਨਾਲ ਜੋੜੀ ਜਾਂਦੀ। ਤੇ ਫਿਰ ਮਹਾਰਾਜ ਦੀ ਜਿਹੜੀ ਸੰਗਤ ਹੈ, ਜਿਹੜਾ ਗੁਰਸਿੱਖ ਸੰਗਤ ਕਰਦਾ ਤੇ ਉਹ ਸੰਗਤ ਵਿੱਚੋਂ ਖਾਲਸਾ ਜੀ ਉਹਨੂੰ ਸਾਰੇ ਪਦਾਰਥ ਮਿਲਦੇ ਆ। ਸਾਧ ਸੰਗਤ ਬਿਨਾਂ ਭਾਉ ਨਾ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਮਹਾਰਾਜ ਦੇ ਬਚਨ ਹਨ ਕਿ ਜਿੰਨਾ ਚਿਰ ਅਸੀਂ ਗੁਰੂ ਦੀ ਸੰਗਤ ਨਹੀਂ ਕਰਦੇ, ਸੰਗਤ ਵਿੱਚ ਨਹੀਂ ਜਾਂਦੇ, ਓਨਾ ਚਿਰ ਸਾਡੇ ਹਿਰਦੇ ਦੇ ਵਿੱਚ ਪ੍ਰੇਮ ਨਹੀਂ ਪੈਦਾ ਹੋ ਸਕਦਾ, ਤੇ ਜਿੰਨਾ ਚਿਰ ਪ੍ਰੇਮ ਨਾ ਪੈਦਾ ਹੋਇਆ ਓਨਾ ਚਿਰ ਭਗਤੀ ਨਹੀਂ ਹੋ ਸਕਦੀ। ਇਹ ਮਹਾਰਾਜ ਦੇ ਬਚਨ ਹਨ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਮਹਾਰਾਜ ਮੇਰੀ ਤੇ ਇਹੀ ਆਪ ਜੀ ਅੱਗੇ ਅਰਦਾਸ ਹੈ, ਜੋਦੜੀ ਹੈ, ਬੇਨਤੀ ਹੈ, ਹੇ ਮੇਰੇ ਪਿਆਰੇ ਰਾਜਨ, ਮੇਰੇ ਰਾਮ ਜੀ, ਮੈਂ ਤੁਹਾਡੀ ਸ਼ਰਨ ਆਇਆ ਹਾਂ, ਮੇਰੀ ਲਾਜ ਰੱਖ ਲਵੋ। ਇਵੇਂ ਖਾਲਸਾ ਜੀ ਬੇਨਤੀਆਂ ਕਰਨ ਦੇ ਨਾਲ ਮਹਾਰਾਜ ਦੇ ਘਰ ਸਾਡੀ ਆਵਾਜ਼ ਪਹੁੰਚਦੀ ਹੈ, ਤੇ ਜਦੋਂ ਪਹੁੰਚ ਜਾਂਦੀ ਹੈ ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਹਰੀ ਦੇ ਨਾਮ ਤੋਂ ਬਿਨਾਂ, ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਜੋ ਵੀ ਅਡੰਬਰ ਹਨ, ਜੋ ਸਭ ਕੁਛ ਹੈ ਖਾਲਸਾ ਜੀ, ਇਹ ਸਾਰੇ ਕੂੜ ਹਨ, ਕਿਉਂਕਿ ਬਿਨਾਂ ਨਾਮ ਤੋਂ ਹੋਰ ਕੁਝ ਵੀ ਸੱਚ ਨਹੀਂ ਹੈ। ਸੋ ਇਸ ਕਰਕੇ ਖਾਲਸਾ ਜੀ ਨਾਮ ਦੀ ਬਰਕਤ ਦੇ ਨਾਲ ਜੋ ਸਦੀਵੀ ਸੁੱਖ ਪ੍ਰਾਪਤ ਹੁੰਦੇ ਆ ਉਹ ਆਪਾਂ ਹਾਸਲ ਕਰੀਏ। ਮਹਾਰਾਜ ਉਹਨਾਂ ਨੂੰ ਤਾਰ ਦਿੰਦੇ ਆ ਜਿਹੜੇ ਨਾਮ ਜਪਦੇ ਆ। ਸੋ ਨਾਮ ਦੇ ਵਿੱਚ ਹੀ ਬਰਕਤਾਂ ਹਨ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤ, ਆਪਾਂ ਨਿਤ ਪੜ੍ਹਦੇ ਹਾਂ। ਸੋ ਇਸ ਕਰਕੇ ਗੁਰਮੁਖੋ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਗਿਆ ਹੈ, ਸਮਝੋ ਉਹਨਾਂ ਦੇ ਸਿਰ ਉੱਤੇ ਵਾਹਿਗੁਰੂ ਜੀ ਦਾ ਹੱਥ ਹੈ। ਸੋ ਇਸ ਕਰਕੇ ਖਾਲਸਾ ਜੀ ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ, ਗੁਰੂ ਨਾਮ ਦੀਓ ਰਿਣ ਲਾਥਾ। ਗੁਰੂ ਮਹਾਰਾਜ ਨੇ ਜਿਹੜਾ ਨਾਮ ਦਿੱਤਾ ਹੈ ਖਾਲਸਾ ਜੀ, ਪਾਪਾਂ ਦਾ ਕਰਜ਼ਾ ਉਤਰ ਜਾਂਦਾ। ਜਿਹੜਾ ਮਹਾਰਾਜ ਦੇ ਦਿੱਤੇ ਹੋਏ ਨਾਮ ਨੂੰ ਜਪਦਾ, ਜਨਮਾਂ ਜਨਮਾਂਤਰਾਂ ਦੇ ਪਾਪ ਉਹਦੇ ਦੂਰ ਹੋ ਜਾਂਦੇ ਆ। ਸੋ ਖਾਲਸਾ ਜੀ ਨਾਮ ਜਪਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਅੰਮ੍ਰਿਤ ਵੇਲੇ ਉੱਠਿਆ ਕਰੀਏ, ਕਿਉਂਕਿ ਸਤਿਗੁਰਾਂ ਦੇ ਜੇ ਘਰੋਂ ਸੁੱਖ ਲੈਣੇ ਨੇ ਤੇ ਇਹੀ ਸਮੇਂ ਮਿਲਦੇ ਹਨ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਨਾਮ ਰੂਪੀ ਖਜ਼ਾਨਾ ਸਾਨੂੰ ਵੀ ਬਖਸ਼ਣ, ਤੇ ਖਾਲਸਾ ਜੀ ਉਹ ਖਜ਼ਾਨੇ ਦੇ ਨਾਲ ਸਾਡੇ ਸਾਰੇ ਦਲਿੱਦਰ ਪਾਪ ਦੂਰ ਹੋ ਜਾਣੇ। ਸੋ ਮਹਾਰਾਜ ਕਹਿੰਦੇ ਆ ਕਿ ਭਾਈ ਆਪਣੇ ਮਨ ਨੂੰ ਕਦੇ ਵੀ ਸੁਸਤ ਨਾ ਕਰੋ, ਇਹ ਮਨ ਦੇ ਪਿੱਛੇ ਨਾ ਲੱਗੋ, ਕਿਉਂਕਿ ਇਹ ਤੇ ਪਹਿਲਾਂ ਹੀ ਸੁੱਤਾ ਹੈ।
ਅਤੇ ਇਸ ਕਰਕੇ ਜੇ ਇਹਨੂੰ ਉਠਾਇਆ ਨਾ, ਇਹਦੇ ਪਿੱਛੇ ਲੱਗ ਗਏ ਤੇ ਇਹਨੇ ਤੁਹਾਨੂੰ ਵੀ ਨਰਕਾਂ ਦੇ ਵਿੱਚ ਖਿੱਚ ਕੇ ਲੈ ਜਾਣਾ। ਸੋ ਗੁਰੂ ਮਹਾਰਾਜ ਦੀ ਸ਼ਰਨ ਜਾਈਏ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕੋਲੋਂ ਇਹੀ ਚੀਜ਼ ਮੰਗੀਏ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਉਲਾਂਭਾ ਵੀ ਦੁਨੀਆ ਨੂੰ ਦਿੱਤਾ, ਮਾਂ ਨੂੰ ਦਿੱਤਾ ਹੈ ਕਿ ਜਿਨ ਹਰ ਹਿਰਦੈ ਨਾਮ ਨ ਬਸਿਓ ਤਿਨ ਮਾਤ ਕੀਐ ਹਰ ਬਾਂਝਾ। ਕਹਿੰਦੇ ਜਿਹੜੇ ਮਨੁੱਖ ਨੇ ਨਾਮ ਹੀ ਨਹੀਂ ਪਰਮੇਸ਼ਰ ਦਾ ਜਪਿਆ, ਉਹਦੀ ਮਾਂ ਨੂੰ ਤੇ ਬਾਂਝ ਰਹਿ ਜਾਣਾ ਚਾਹੀਦਾ ਸੀ, ਉਹਦੇ ਘਰ ਔਲਾਦ ਨਹੀਂ ਸੀ ਹੋਣੀ ਚਾਹੀਦੀ। ਸੋ ਖਾਲਸਾ ਜੀ, ਸਾਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਮਹਾਰਾਜ ਦਾ ਨਾਮ ਕਿੱਡਾ ਵੱਡਾ ਹੈ ਅਤੇ ਕਿੰਨਾ ਲਾਭਦਾਇਕ ਹੈ ਅਤੇ ਕਿਉਂ ਜਪਣਾ ਚਾਹੀਦਾ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਆ ਜਾਵੇ, ਸਾਡੀ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਘਰ ਪੂਰੀ ਪੈ ਜਾਵੇ, ਅਸੀਂ ਉਹਦੇ ਘਰ ਪ੍ਰਵਾਨ ਹੋ ਜਾਈਏ, ਨਾਮ ਜਪ ਲਈਏ, ਨਾਮ ਜਪ ਜਪ ਕੇ ਖਾਲਸਾ ਜੀ ਲਾਹਾ ਇਕੱਠਾ ਕਰ ਲਈਏ, ਉਹ ਲਾਹੇ ਦੇ ਨਾਲ ਫਿਰ ਅੱਗੇ ਸਾਨੂੰ ਸੁੱਖ ਮਿਲ ਜਾਣਗੇ। ਨਹੀਂ ਤੇ ਖਾਲਸਾ ਜੀ ਧੱਕੇ ਹੀ ਹਨ, ਖੁਆਰੀਆਂ ਹੀ ਹਨ ਅਤੇ ਜਮਾਂ ਦੀ ਮਾਰ ਹੀ ਹੈ। ਸੋ ਜਿਨ੍ਹਾਂ ਨੇ ਨਾਮ ਜਪਿਆ ਹੈ ਉਹਨਾਂ ਨੇ ਮਨ ਜਿੱਤਿਆ ਹੈ, ਅਤੇ ਜਿਨ੍ਹਾਂ ਨੇ ਮਨ ਜਿੱਤਿਆ ਹੈ, ਮਨ ਜੀਤੈ ਜਗ ਜੀਤ, ਉਹਨਾਂ ਨੇ ਜੱਗ ਨੂੰ ਜਿੱਤ ਲਿਆ ਹੈ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਅਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਵੇਂ ਉਹਦਾ ਦੁੱਖ ਰੋਗ ਦੂਰ ਕੀਤਾ। ਇਹ ਖਾਲਸਾ ਜੀ ਵੈਸੇ ਤੇ ਭੈਣ ਕਹਿੰਦੀ ਵੀ ਮੇਰਾ ਏਰੀਆ ਜਿਹੜਾ ਉਹ ਹਰਿਆਣੇ ਤੋਂ ਆ ਮੈਂ, ਪਰ ਰਹਿੰਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਅਤੇ ਇੱਥੇ ਸਟੱਡੀ ਕਰਦੀ ਆ, ਸ਼ਾਇਦ ਕੋਈ ਨੌਕਰੀ ਕਰਦੀ ਹੈ। ਅਤੇ ਇਹ ਭੈਣ ਦੱਸਦੀ ਹੈ ਕਿ ਵੀਰ ਜੀ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਘਰ 'ਤੇ ਜਾਂਦੀ ਹੁੰਦੀ ਹਾਂ ਇਸ਼ਨਾਨ ਕਰਨ, ਦਰਸ਼ਨ ਕਰਨ, ਮਹਾਰਾਜ ਦੀ ਬਾਣੀ ਸੁਣਨ ਵਾਸਤੇ, ਅਤੇ ਕਈ ਵਾਰ ਨਾਗਾ ਪੈ ਜਾਂਦਾ, ਕਈ ਵਾਰ ਤਾਂ ਡੇਲੀ ਜਾਂਦੀ ਹਾਂ। ਅਤੇ ਕਹਿੰਦੇ ਵੀ ਬੜੀ ਮਹਾਰਾਜ ਦੀ ਕਿਰਪਾ ਸਦਕਾ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਬਾਰੇ ਬੜਾ ਸੁਣਿਆ, ਮੈਨੂੰ ਜ਼ਿਆਦਾ ਨੌਲੇਜ ਨਹੀਂ ਸੀ। ਫਿਰ ਮੈਂ ਪੜ੍ਹਿਆ, ਪੜ੍ਹ ਕੇ ਪਤਾ ਚੱਲਿਆ ਵੀ ਬਹੁਤ ਮਹਾਨ ਸ਼ਹੀਦ ਹੋਏ ਨੇ ਗੁਰੂ ਰਾਮਦਾਸ ਮਹਾਰਾਜ ਦੇ ਸਿੱਖੜੇ। ਅਤੇ ਮੈਂ ਉਸ ਦਿਨ ਤੋਂ ਬਾਅਦ ਫਿਰ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਹੋ ਕੇ ਸ਼ਹੀਦਾਂ ਸਾਹਿਬ ਵੀ ਜਾਣਾ, ਟਾਹਲਾ ਸਾਹਿਬ ਵੀ ਜਾਣਾ, ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ 'ਤੇ ਵੀ ਜਾਣਾ ਸ਼ੁਰੂ ਕੀਤਾ। ਕਦੇ ਕਦੇ ਮਹੀਨੇ 'ਚ ਇੱਕ ਦੋ ਵਾਰ ਚੱਲ ਜਾਣਾ। ਕਹਿੰਦੇ ਵੀਰ ਜੀ ਵੀ ਮੇਰੀ ਹੱਡ ਬੀਤੀ ਇਹ ਹੈ ਕਿ ਕਹਿੰਦੇ ਮੇਰੇ ਨਾ ਇੱਥੇ ਪਹਿਲਾਂ ਤਾਂ ਮੇਰਾ ਸਿਰ ਦੁਖਣਾ ਸ਼ੁਰੂ ਹੋਇਆ ਇੱਕ ਪਾਸਿਓਂ, ਖੱਬੇ ਬੰਨੇ ਵਾਲੀ ਅੱਖ ਦੇ ਉੱਪਰਲੇ ਬੰਨੇ ਜਿੱਥੇ ਪੁੜਪੁੜੀ ਹੁੰਦੀ ਆ, ਕਹਿੰਦੀ ਇੱਥੇ ਕੁ ਮੇਰੇ ਦਰਦ ਹੋਣੀ ਸ਼ੁਰੂ, ਪਹਿਲਾਂ ਜਲਨ ਹੁੰਦੀ ਸੀ, ਫਿਰ ਦਰਦ ਹੋਣੀ ਸ਼ੁਰੂ ਹੋ ਗਈ ਅਤੇ ਰਾਤ ਨੂੰ ਤਾਂ ਬਹੁਤ ਤੰਗ ਕਰਦੇ ਸੀ, ਹੱਥ ਨਹੀਂ ਸੀ ਉੱਥੇ ਲੱਗਦਾ। ਮੈਂ ਮੈਡੀਸਿਨ ਵੀ ਲਈ, ਡਾਕਟਰ ਨੂੰ ਵੀ ਵਿਖਾਇਆ ਅਤੇ ਉਹਨਾਂ ਨੇ ਕਿਹਾ ਵੀ ਵੈਸੇ ਹੀ ਵਾਹਿਗੁਰੂ ਜਾਣੇ ਕੀ ਗੱਲ ਆ, ਵੀ ਨਹੀਂ ਹੋ ਜਾਊਗਾ ਠੀਕ। ਅਤੇ ਭੈਣ ਕਹਿੰਦੀ ਕੋਈ ਫਰਕ ਨਹੀਂ ਪਿਆ। ਫਿਰ ਹੌਲੀ ਹੌਲੀ ਨਾ ਇੱਥੇ ਇੱਕ ਗੁੰਮੀ ਜਿਹੀ ਬਣਨ ਲੱਗ ਪਈ ਜਿੱਦਾਂ ਮਾਸ ਦੀ, ਅਤੇ ਉਹ ਵੱਧਦੀ ਵੱਧਦੀ ਕਾਫੀ ਜਿੱਦਾਂ ਕਹਿ ਲਓ ਵੀ ਜਿੱਦਾਂ ਆਪਾਂ ਰੋਟੀ ਵਾਲਾ ਪੀੜਾ ਕਰ ਲੈਂਦੇ ਹਾਂ, ਕਹਿੰਦੀ ਐਡਾ ਐਡਾ ਹੀ ਵੱਡਾ ਹੋ ਗਿਆ ਉਹ ਬਹੁਤ ਬੁਰੀ ਲੱਗਣ ਲੱਗ ਪਈ ਵੱਖਰੀ। ਅਤੇ ਮੈਂ ਉਹ ਡਾਕਟਰ ਨੂੰ ਵਿਖਾਈ ਅਤੇ ਉਹਨਾਂ ਨੇ ਕਿਹਾ ਵੀ ਮਾਸ ਇਕੱਠਾ ਹੋ ਗਿਆ, ਵੀ ਇਹ ਆਪਰੇਟ ਕਰਕੇ ਕੱਢ ਦਿੰਦੇ ਹਾਂ, ਵੀ ਉਹਨਾਂ ਨੇ ਇਹ ਗੱਲ ਕਹੀ। ਅਤੇ ਭੈਣ ਕਹਿੰਦੀ ਵੀ ਮੈਨੂੰ ਡਰ ਲੱਗਦਾ ਸੀ ਕਿਉਂਕਿ ਸਿਰ 'ਚ ਆ, ਸਿਰ ਦਾ ਖਾਲਸਾ ਜੀ ਆਪਰੇਟ, ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਰਿਆਂ ਦੀ ਰੱਖਿਆ ਹੀ ਕਰਨ।
ਕਿਉਂਕਿ ਇਹ ਸਰੀਰ ਹੈ, ਇੱਕ ਮਸ਼ੀਨਰੀ ਹੈ ਰੱਬ ਦੀ ਬਣਾਈ। ਜੋ ਰੱਬ ਨੇ ਬਣਾ ਦਿੱਤਾ ਉਹ ਦੁਬਾਰਾ ਕਦੇ ਨਹੀਂ ਬਣਦਾ। ਚਾਹੇ ਲੱਖ ਲੋਕਾਂ ਨੇ ਗੋਡੇ ਪਵਾਏ ਹਨ, ਮੋਢੇ ਪਵਾਏ ਹਨ, ਲੱਖ ਕੁਛ ਹੋ ਗਿਆ। ਜਦੋਂ ਖਾਲਸਾ ਜੀ ਕਹਿੰਦੇ ਹਨ, ਜਦੋਂ ਮਸ਼ੀਨਰੀ ਭਾਵੇਂ ਕੋਈ ਗੱਡੀ ਹੈ, ਚਾਹੇ ਕੋਈ ਸਕੂਟਰ ਹੈ, ਮੋਟਰਸਾਈਕਲ ਹੈ, ਜਦੋਂ ਇੱਕ ਵਾਰ ਮਸ਼ੀਨੀ ਬੱਝਾ ਹੋਇਆ ਖੁੱਲ੍ਹ ਜਾਵੇ ਨਾ, ਬਾਅਦ 'ਚੋਂ ਸੈੱਟ ਨਹੀਂ ਆਉਂਦਾ। ਇਹ ਵੀ ਪਰਮੇਸ਼ਰ ਦੀ ਬਣਾਈ ਹੋਈ ਮਸ਼ੀਨਰੀ ਹੈ। ਅਤੇ ਉਹ ਕਹਿੰਦੇ ਵੀ ਮੈਂ ਡਰਦੀ ਸਾਂ ਵੀ ਨਹੀਂ, ਮੈਂ ਆਪਰੇਸ਼ਨ ਨਹੀਂ ਕਰਾਉਣਾ, ਵੀ ਮੈਂ ਆਪਣੇ ਘਰਦਿਆਂ ਨਾਲ ਵੀ ਗੱਲ ਕੀਤੀ, ਪਿੰਡ ਵੀ ਗਈ, ਉੱਥੇ ਹਰਿਆਣੇ ਵੀ ਚੰਗੇ ਡਾਕਟਰ ਨੇ, ਉੱਥੇ ਵਿਖਾਇਆ, ਦਿੱਲੀ ਵੀ ਵਿਖਾਇਆ, ਅਤੇ ਭੈਣ ਦੱਸਦੀ ਆ ਵੀ ਕੋਈ ਫਰਕ ਨਹੀਂ ਪਿਆ ਇਹਨੂੰ। ਅਤੇ ਜਿਹੜੇ ਇੱਕ ਵਾਰ ਇੱਕ ਸਿੰਪਲ ਇਹਨਾਂ ਨੇ ਇੱਥੋਂ ਕੱਢਿਆ ਸੀ ਅਤੇ ਕਹਿੰਦੇ ਵਿੱਚੋਂ ਨਾ ਤਾਂ ਕੋਈ ਪਾਣੀ ਭਰਿਆ, ਇੱਕ ਮਾਸ ਦੀ ਖਾਲਸਾ ਜੀ ਗੁਥਲੀ ਬਣ ਗਈ ਹੈ ਅਤੇ ਵੱਖਰੀ ਹੋ ਗਈ ਹੈ, ਮਤਲਬ ਵੱਖਰੀ ਫੁੱਲ ਗਈ ਹੈ ਤਾਂਹ ਨੂੰ। ਕਿਉਂ ਹੋ ਗਿਆ? ਇਹਨਾਂ ਨੂੰ ਸ਼ੱਕ ਸੀ ਵੀ ਸ਼ਾਇਦ ਜਿੱਦਾਂ ਰਸੌਲੀ ਬਣ ਜਾਂਦੀ ਹੈ, ਉਹ ਸ਼ਾਇਦ ਹੋਵੇ ਇੱਦਾਂ ਦਾ ਕੁਛ। ਅਤੇ ਭੈਣ ਕਹਿੰਦੀ ਵੀ ਮੈਂ ਇਹ ਚੀਜ਼ ਤੋਂ ਡਰ ਕੇ ਨਾ ਅਤੇ ਮੈਂ ਰੱਬ ਅੱਗੇ ਅਰਦਾਸਾਂ ਕੀਤੀਆਂ, ਧੰਨ ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕੀਤੀ। ਕਹਿੰਦੇ ਫਿਰ ਨਾ ਮੇਰੀ ਇੱਕ ਫਰੈਂਡ ਸੀ, ਉਹਨੇ ਮੈਨੂੰ ਦੱਸਿਆ ਵੀ ਤੂੰ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ, ਉਹਦੇ ਫਾਦਰ ਸਾਹਿਬ, ਉਹ ਵੀ ਆਪਣੇ ਕੋਲ ਹੱਡ ਬੀਤੀ ਖਾਲਸਾ ਜੀ ਆਈ ਹੋਈ, ਮਹਾਰਾਜ ਕਿਰਪਾ ਕਰਨ ਆਪਾਂ ਸੁਣਾਵਾਂਗੇ। ਉਹਨਾਂ ਨੇ ਇਹਨਾਂ ਨੂੰ ਦੱਸਿਆ, ਉਹਨਾਂ ਦੇ ਘਰ ਵੀ ਕੋਈ ਦੁੱਖ ਤਕਲੀਫ ਸੀਗੀ ਅਤੇ ਉਹ ਕਹਿੰਦੇ ਵੀ ਮੇਰੇ ਫਾਦਰ ਸਾਹਿਬ ਠੀਕ ਹੋਏ ਆ, ਵੀ ਤੂੰ ਵੀ, ਉਹਨਾਂ ਨੂੰ ਵੀ ਇਹੋ ਜਿਹੀ ਕੋਈ ਦਿੱਕਤ ਸੀ ਖਾਲਸਾ ਜੀ, ਅਤੇ ਕਹਿੰਦੇ ਵੀ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰਿਆਂ 'ਤੇ ਜਾਇਆ ਕਰ, ਮਹਾਰਾਜ ਕਿਰਪਾ ਕਰਨਗੇ। ਅਤੇ ਉਹਨੇ ਦੱਸਿਆ ਵੀ ਮੇਰੇ ਫਾਦਰ ਸਾਹਿਬ ਚੁਪਹਿਰੇ ਕੱਟਦੇ ਰਹੇ ਅਤੇ ਗੁਰੂ ਨਾਨਕ ਸਾਹਿਬ ਨੇ ਬੜੀ ਕਿਰਪਾ ਕੀਤੀ, ਸ਼ਹੀਦਾਂ ਨੇ ਕਿਰਪਾ ਕੀਤੀ, ਤੂੰ ਵੀ ਜਾ। ਅਤੇ ਭੈਣ ਦੱਸਦੀ ਆ ਕਿ ਮੈਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨਾ ਫਿਰ ਐਤਵਾਰ ਨੂੰ ਚੁਪਹਿਰਾ ਕੱਟਣ ਚਲੇ ਜਾਣ ਲੱਗ ਪਈ। ਅਤੇ ਜਦੋਂ ਉੱਥੇ ਜਾ ਕੇ ਚੁਪਹਿਰਾ ਕੱਟਿਆ ਮਹਾਰਾਜ ਦੀ ਕਿਰਪਾ ਨਾਲ, ਅਤੇ ਉੱਥੇ ਨਾ ਕੁਦਰਤੀ ਜਦੋਂ ਪਹਿਲੀ ਵਾਰ ਮੈਂ ਗਈ, ਅਸੀਂ ਦੋ ਜਾਣੀਆਂ ਗਈਆਂ, ਅਤੇ ਕਹਿੰਦੇ ਅਸੀਂ ਨਾ ਜਿੱਥੇ ਨਿਸ਼ਾਨ ਸਾਹਿਬ ਆ ਉੱਥੇ ਕੁ ਬੈਠੀਆਂ ਸਾਂ, ਅਤੇ ਇੱਕ ਮਾਤਾ ਜੀ ਬਜ਼ੁਰਗ ਬੈਠੇ ਅਤੇ ਉਹ ਮੈਨੂੰ ਪੁੱਛਦੇ ਵੀ ਧੀਏ ਤੇਰੇ ਆਹ ਕੀ ਹੋਇਆ? ਅਤੇ ਮੈਂ ਉਹਨਾਂ ਨੂੰ ਦੱਸਿਆ ਵੀ ਮਾਤਾ ਜੀ ਪਤਾ ਨਹੀਂ ਇਹ ਕੀ ਗੱਲ ਹੈ, ਇਹ ਅਚਨਚੇਤ ਹੀ ਹੋ ਗਈ ਆ ਅਤੇ ਮੈਂ ਇਸੇ ਵਾਸਤੇ ਚੁਪਹਿਰਾ ਕੱਟਣ ਆਈ ਹਾਂ। ਅਤੇ ਮਾਤਾ ਕਹਿੰਦੀ ਕੋਈ ਨਹੀਂ ਪੁੱਤ, ਠੀਕ ਹੋ ਜਾਣਾ, ਤੂੰ ਫਿਕਰ ਨਾ ਕਰ, ਬਾਬਾ ਦੀਪ ਸਿੰਘ ਠੀਕ ਕਰੂਗਾ ਤੈਨੂੰ, ਅਤੇ ਤੂੰ ਨਾ ਇੱਥੋਂ ਜੋਤ ਦਾ ਘਿਓ ਲੈ ਕੇ ਜਾਈਂ, ਉਹ ਲਾਈਂ ਅਤੇ ਮਹਾਰਾਜ ਕਿਰਪਾ ਕਰਨਗੇ, ਤੈਨੂੰ ਠੀਕ ਕਰਨਗੇ, ਰਾਜੀ ਕਰਨਗੇ। ਇਵੇਂ ਉਹ ਮਾਤਾ ਜੀ ਨੇ ਦੱਸਿਆ। ਕਹਿੰਦੇ ਵੀ ਮੈਨੂੰ ਤਾਂ ਜ਼ਿਆਦਾ ਨੌਲੇਜ ਨਹੀਂ ਸੀ ਵੀ ਇੱਦਾਂ ਜੋਤ 'ਚ ਘਿਓ ਵੀ ਪਾਈਦਾ ਅਤੇ ਉੱਥੋਂ ਲਈਦਾ। ਫਿਰ ਕਹਿੰਦੀ ਮੈਂ ਬਾਹਰੋਂ ਘਿਓ ਲਿਆ ਕੇ ਜੋਤ 'ਚ ਪਾ ਕੇ ਅਤੇ ਉੱਥੋਂ ਪ੍ਰਸ਼ਾਦ ਜਿਹੜੀ ਜੋਤ ਦਾ ਘਿਓ ਦਾ ਲੈ ਕੇ ਗਈ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਮੈਂ ਅਰਦਾਸ ਕੀਤੀ। ਕਹਿੰਦੀ ਮੈਂ ਘਰ ਜਾ ਕੇ ਨਾ ਜਦੋਂ ਉਹ 'ਤੇ ਲਾਇਆ, ਉਹ ਜਿਹੜੀ ਗੁੰਮੀ ਜਿਹੀ ਬਣੀ ਸੀ ਉਹ 'ਤੇ ਲਾਇਆ ਜਦੋਂ ਦੇ ਘਿਓ, 'ਤੇ ਭੈਣ ਦੱਸਦੀ ਆ ਕਿ ਵੀਰ ਜੀ ਤੁਸੀਂ ਮੰਨਣਾ ਨਹੀਂ, ਇਹਦੇ ਵਿੱਚੋਂ ਨਾ ਸੇਕ ਨਿਕਲਿਆ, ਮਤਲਬ ਜਿੱਦਾਂ ਧੂੰਆਂ ਨਿਕਲ ਆਉਂਦਾ। ਆਪਾਂ ਜਦੋਂ ਸਿਆਲ ਵਿੱਚ ਖਾਲਸਾ ਜੀ ਕਰਦੇ ਹਾਂ ਇਸ਼ਨਾਨ ਅਤੇ ਜਲ ਪਾਉਂਦੇ ਹਾਂ ਸਰੀਰ ਦੇ ਉੱਤੇ ਅਤੇ ਆਪਣਾ ਸਰੀਰ ਗਰਮੈਸ਼ ਛੱਡਦਾ ਨਾ ਇੱਦਾਂ, ਅਤੇ ਕਹਿੰਦੇ ਇੱਦਾਂ ਹੀ ਜਦੋਂ ਮੈਂ ਫਿਰ ਇਹ ਘਿਓ ਲਾਇਆ ਨਾ, ਅਤੇ ਕਹਿੰਦੇ ਉੱਥੋਂ ਗਰਮੈਸ਼ ਨਿਕਲੀ, ਜਿੱਦਾਂ ਸੇਕ ਅਤੇ ਧੂੰਆਂ ਨਿਕਲਦਾ। ਕਹਿੰਦੀ ਪਹਿਲਾਂ ਤਾਂ ਮੈਂ ਡਰ ਗਈ, ਫਿਰ ਮੈਨੂੰ ਉੱਥੇ ਆਰਾਮ ਜਿਹਾ ਮਹਿਸੂਸ ਹੋਇਆ, ਠੰਡਕ ਮਹਿਸੂਸ ਹੋਈ। ਅਤੇ ਉਹ ਕਹਿੰਦੀ ਭੈਣ ਨੇ ਸਾਰਾ ਦੱਸਿਆ, ਉਹ ਕਹਿੰਦੇ ਠੰਡਕ ਇੱਦਾਂ ਦੀ ਮਹਿਸੂਸ ਹੋਈ ਜਦੋਂ ਜਿਹੜਾ ਇੱਕ ਤੇਲ ਹੁੰਦਾ ਨਵਰਤਨ ਤੇਲ ਹੁੰਦਾ ਨਾ, ਉਹ ਸਿਰ 'ਚ ਲਾਈਏ ਅਤੇ ਖਾਲਸਾ ਜੀ ਉਹ ਬਹੁਤ ਠੰਡਾ ਹੁੰਦਾ।
ਕਹਿੰਦੇ ਇੱਦਾਂ ਫਿਰ ਮੈਨੂੰ ਠੰਡਕ ਮਹਿਸੂਸ ਹੋਈ ਜਦੋਂ ਮੈਂ ਜੋਤ ਦਾ ਘਿਓ ਲਾਇਆ। ਅਤੇ ਮਹਾਰਾਜ ਦੀ ਕਿਰਪਾ ਨਾਲ ਚਲੋ ਮੈਨੂੰ ਲੱਗਾ ਵੀ ਮਹਾਰਾਜ ਕਿਰਪਾ ਕਰਨਗੇ, ਪਤਾ ਨਹੀਂ ਕੀ ਗੱਲ ਸੀਗੀ। ਅਤੇ ਕਹਿੰਦੀ ਉਹ ਮੈਂ ਅਚੰਭਾ ਜਿਹਾ ਵੇਖਿਆ ਵੀ ਜਦੋਂ ਜੋਤ ਦਾ ਘਿਓ ਲਾਇਆ ਨਾ, ਅਤੇ ਉਹ ਮੇਰੇ ਨਾਲ ਅਚੰਭਾ ਜਿਹਾ ਹੋਇਆ ਵੀ ਮੈਂ ਉਹ ਫਿਰ ਆਪਣੇ ਘਰੇ ਵੀ ਦੱਸਿਆ, ਵੀਰ ਜੀ ਮੈਂ ਤੁਹਾਨੂੰ ਵੀ ਕਹਿੰਦੀ ਦੱਸ ਰਹੀ। ਫਿਰ ਭੈਣ ਕਹਿੰਦੀ ਅਗਲੇ ਐਤਵਾਰ ਗਏ ਅਤੇ ਮਹਾਰਾਜ ਦੀ ਕਿਰਪਾ ਨਾਲ ਫਿਰ ਕਹਿੰਦੇ ਮੈਂ ਇੱਕ ਦਿਨ ਨਾ ਅਸੀਂ ਦੋ ਤਿੰਨ ਕੁੜੀਆਂ ਸੀਗੀਆਂ ਅਤੇ ਸਾਰਿਆਂ ਨੇ ਸਲਾਹ ਬਣਾਈ ਵੀ ਚਲੋ ਬਾਬਾ ਨੌ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾਂਦੇ ਹਾਂ, ਅਤੇ ਸਾਨੂੰ ਉਦੋਂ ਰਸਤ ਬਾਰੇ ਪਤਾ ਲੱਗ ਗਿਆ ਸੀਗਾ। ਅਤੇ ਕਹਿੰਦੇ ਫਿਰ ਅਸੀਂ ਰਸਤ ਲੈ ਕੇ ਉੱਥੇ ਗਏ, ਉੱਥੇ ਵੀ ਰਸਤ ਚੜ੍ਹਾਈ, ਅਰਦਾਸ ਬੇਨਤੀ ਕਰਵਾਈ ਕਿ ਮਹਾਰਾਜ ਜੀ ਆਹ ਮੈਨੂੰ ਪ੍ਰਸ਼ਨ ਤੋਂ ਡਰ ਲੱਗਦਾ ਅਤੇ ਜੇ ਤੁਸੀਂ ਆਹ ਜਿਹੜਾ ਰੋਗ ਜਿੱਦਾਂ ਹੋਇਆ ਮਹਾਰਾਜ ਉੱਦਾਂ ਹੀ ਬਹਿ ਜਾਵੇ, ਇਹ ਅਰਦਾਸ ਕੀਤੀ। ਅਤੇ ਬਾਅਦ ਵਿੱਚ ਭੈਣ ਦੱਸਦੀ ਹੈ ਕਿ ਮੈਨੂੰ ਤਿੰਨ ਚੁਪਹਿਰੇ ਮੈਂ ਤਿੰਨ ਕੱਟੇ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ 'ਤੇ, ਮੈਂ ਹਫ਼ਤੇ ਬਾਅਦ ਹਫ਼ਤੇ 'ਚ ਦੋ ਵਾਰੀ ਜਾਂਦੀ ਸਾਂ। ਅਤੇ ਇੱਕ ਦਿਨ ਕਹਿੰਦੇ ਵੀ ਅਸੀਂ ਸੋਚਿਆ ਵੀ ਚਲੋ ਅਸੀਂ ਟਾਹਲਾ ਸਾਹਿਬ ਸੀਗੇ, ਅਸੀਂ ਆਖਿਆ ਇੱਥੇ ਇਸ਼ਨਾਨ ਕਰ ਲੈਂਦੇ ਹਾਂ, ਉੱਥੇ ਇਸ਼ਨਾਨ ਕੀਤਾ। ਮਤਲਬ ਉਹਨੇ ਸਾਰੀ ਸੁਣਾਈ ਵੀ ਜੋ ਜੋ ਉਹਨੇ ਕੀਤਾ ਅਤੇ ਕਿਵੇਂ ਮਹਾਰਾਜ ਨੇ ਕਿਰਪਾ ਕੀਤੀ। ਫਿਰ ਇੱਕ ਦਿਨ ਨਾ ਭੈਣ ਦੱਸਦੀ ਹੈ ਕਿ ਮੈਂ ਨਾ ਬਾਬਾ ਨੌ ਸਿੰਘ ਸਾਹਿਬ ਦੇ ਅਸਥਾਨੇ ਤੋਂ ਅਸੀਂ ਆਖਿਆ ਤੁਰ ਕੇ ਟਾਹਲਾ ਸਾਹਿਬ ਵੀ ਮੱਥਾ ਟੇਕ ਲੈਂਦੇ, ਆ ਰਹੀਆਂ ਸਾਂ ਬਾਬਾ ਨੋਹ ਸਿੰਘ ਦੇ ਸਮਾਧ ਤੋਂ ਤੁਰੀਆਂ ਹੀ ਸਾਂ। ਉੱਥੇ ਇੱਕ ਬਜ਼ੁਰਗ ਖੜ੍ਹੇ ਸੀਗੇ ਡੰਡਾ ਲੈ ਕੇ, ਕੁੱਬੇ ਜਿਹੇ ਹੋਏ, ਅਤੇ ਸਾਨੂੰ ਕਹਿੰਦੇ ਧੀਓ ਵੀ ਕੋਈ ਸੇਵਾ ਕਰੋ, ਕੋਈ ਮਾਇਆ ਦਿਓ। ਅਤੇ ਭੈਣ ਕਹਿੰਦੀ ਵੀ ਮੇਰੇ ਕੋਲ ਨਾ 50 ਰੁਪਏ ਸੀਗੇ ਟੁੱਟੇ ਅਤੇ ਮੈਂ ਉਹਨਾਂ ਨੂੰ 50 ਰੁਪਏ ਦਿੱਤੇ ਅਤੇ ਮੈਨੂੰ ਕਹਿੰਦੇ ਤੇਰੀ ਕੀ ਅਰਦਾਸ ਕਰੀਏ? ਅਤੇ ਮੈਂ ਉਹਨਾਂ ਨੂੰ ਆਖਿਆ ਵੀ ਬਾਬਾ ਜੀ ਚੜ੍ਹਦੀ ਕਲਾ ਦੀ ਕਰ ਦਿਓ। ਕਹਿੰਦੇ ਨਹੀਂ ਨਹੀਂ, ਜਿਹੜੇ ਤੇਰੇ ਮਨ 'ਚ ਗੱਲ ਵਾ ਨਾ ਉਹਦੀ ਅਰਦਾਸ ਕਰਾ। ਅਤੇ ਭੈਣ ਕਹਿੰਦੀ ਵੀ ਮੈਂ ਫਿਰ ਕਿਹਾ ਵੀ ਬਾਬਾ ਜੀ ਮੈਂ ਤਾਂ ਨਾ ਇਹਨਾਂ ਸ਼ਹੀਦਾਂ ਦੇ ਦਰ 'ਤੇ ਤਾਂ ਆਉਂਦੀ ਹਾਂ, ਮੇਰੇ ਗੁੰਮੀ ਹੋ ਗਈ ਆ ਸਿਰ 'ਚ ਅਤੇ ਇਹ ਹਟਦੀ ਨਹੀਂ ਆ ਅਤੇ ਡਾਕਟਰ ਕਹਿੰਦੇ ਆਪਰੇਸ਼ਨ ਕਰਨਾ ਅਤੇ ਮੈਂ ਆਪਰੇਸ਼ਨ ਤੋਂ ਡਰਦੀ ਹਾਂ। ਅਤੇ ਉਹ ਭੈਣ ਕਹਿੰਦੀ ਵੀ ਉਹ ਬਾਪੂ ਜੀ ਨੇ ਨਾ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ ਵੱਲ ਨੂੰ ਮੂੰਹ ਕਰਕੇ ਕਹਿੰਦੇ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹ ਸਿੰਘ ਸਾਹਿਬ, ਆ ਧੀ ਮਹਾਰਾਜ ਆਈ ਆ, ਇਹਨੇ ਸਾਨੂੰ ਸੇਵਾ ਦਿੱਤੀ 50 ਰੁਪਈਏ ਅਤੇ ਮਹਾਰਾਜ ਇਹ 50 ਰੁਪਈਏ ਨਾਲ ਮੇਰਾ ਵੀ ਕਾਰਜ ਸਰ ਜਾਣਾ ਅਤੇ ਤੁਸੀਂ ਕਿਰਪਾ ਕਰੋ ਗਰੀਬ ਦੀ ਅਰਦਾਸ ਸੁਣੋ, ਇਹ ਧੀ ਦੀ ਮਹਾਰਾਜ ਆ ਜੋ ਵੀ ਮੁਸ਼ਕਲ ਆ ਇਹ ਠੀਕ ਕਰ ਦਿਓ। ਮਹਾਰਾਜ ਜੋ ਵੀ ਇਹਦੇ ਫੋੜਾ ਹੋਇਆ, ਉਹਨਾਂ ਨੇ ਇੱਦਾਂ ਹੀ ਬੋਲਿਆ ਵੀ ਠੀਕ ਹੋ ਜੇ। ਅਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਅਰਦਾਸ ਕੀਤੀ। ਭੈਣ ਕਹਿੰਦੀ ਮੈਂ ਬੜੀ ਖੁਸ਼ ਹੋਈ, ਬਜ਼ੁਰਗ ਅਵਸਥਾ ਦੇ ਵਿੱਚ ਸੀਗੇ, ਬੜੀ ਹੌਲੀ ਹੌਲੀ ਬੋਲਦੇ ਸੀ। ਅਤੇ ਬਾਅਦ ਵਿੱਚ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਭੈਣ ਕਹਿੰਦੇ ਉਸੇ ਹਫ਼ਤੇ ਨਾ ਜਿਹੜੀ ਉਹ ਗੁੰਮੀ ਸੀ ਉਹ ਪੋਲੀ ਪੈਣ ਲੱਗ ਪਈ। ਪਹਿਲਾਂ ਬਹੁਤ ਸਖਤ ਸੀ, ਬਾਅਦ ਇਹਦੇ ਵਿੱਚ ਉਂਗਲ ਖੁੱਭਣ ਲੱਗ ਪਈ, ਜਿੱਦਾਂ ਉਹ ਲੂਜ਼ ਹੋ ਜਾਂਦੀ, ਇੱਦਾਂ ਹੋ ਗਈ। ਫਿਰ ਕਹਿੰਦੇ ਵੀ ਮੈਂ ਜਦੋਂ ਅਗਲਾ ਚੁਪਹਿਰਾ ਕੱਟਣ ਜਾਣਾ ਸੀ ਉੱਦਣ ਉਹਦਾ ਮੂੰਹ ਬਣ ਗਿਆ, ਜਿੱਦਾਂ ਰੇਸ਼ਾ, ਉਹ ਜਿਹੜੀ ਸਖਤ ਚੀਜ਼ ਸੀ ਉਹ ਰੇਸ਼ਾ ਬਣ ਗਈ। ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਫਿਰ ਉਹ ਭੈਣ ਕਹਿੰਦੀ ਵੀ ਸਾਰਾ ਰੇਸ਼ਾ, ਸਾਰੀ ਜਿਹੜੀ ਗੰਦਗੀ ਸੀ ਵਗਣ ਲੱਗ ਪਈ, ਸਾਰੀ ਨਿਕਲ ਗਈ। ਅਤੇ ਮਹਾਰਾਜ ਦੀ ਕਿਰਪਾ ਨਾਲ ਮੇਰਾ ਉਹ ਸਿਰ ਜਿਹੜੀ ਉਹ ਗੁੰਮੀ ਸੀ ਆਪਣੇ ਆਪ ਹੀ ਜਿੱਦਾਂ ਉੱਠੀ ਸੀ ਉੱਦਾਂ ਹੀ ਬਹਿ ਗਈ।
ਨਹੀਂ ਤੇ ਡਾਕਟਰ ਪਹਿਲਾਂ ਕਈ ਉਹਨਾਂ ਦੇ ਸੈਂਪਲ ਲਏ ਸੀ, ਉਹ ਕਹਿੰਦੇ ਰੇਸ਼ਾ ਨਹੀਂ ਗਾ ਇਹ, ਇਹ ਮਾਸ ਆ। ਪਰ ਉਹ ਸ਼ਹੀਦਾਂ ਨੇ ਖਾਲਸਾ ਜੀ ਉਹ ਰੇਸ਼ਾ ਬਣਾ ਕੇ ਤੇ ਬਾਹਰ ਕੱਢਤਾ, ਬਿਲਕੁਲ ਠੀਕ ਹੋ ਗਈ। ਮਹਾਰਾਜ ਦੀ ਕਿਰਪਾ ਨਾਲ ਭੈਣ ਕਹਿੰਦੀ ਥੋੜ੍ਹਾ ਬਹੁਤਾ ਜ਼ਖਮ ਆ, ਪਰ ਬਾਕੀ ਮੈਂ ਬਿਲਕੁਲ ਠੀਕ ਹੋ ਗਈ ਹਾਂ, ਸ਼ਹੀਦਾਂ ਦੀ ਕਿਰਪਾ ਵਰਤੀ। ਖਾਲਸਾ ਜੀ ਹਰਿਆਣੇ ਤੋਂ ਆ ਭੈਣ, ਰਹਿੰਦੀ ਸ੍ਰੀ ਅੰਮ੍ਰਿਤਸਰ ਸਾਹਿਬ ਆ ਤੇ ਇੱਥੇ ਜੋਬ ਵੀ ਸ਼ਾਇਦ ਕਰਦੀ ਆ ਤੇ ਪੜ੍ਹਦੀ ਵੀ। ਤੇ ਮਹਾਰਾਜ ਨੇ ਵੇਖੋ ਕਾਰਜ ਸਫਲੇ ਕੀਤੇ। ਸਤਿਗੁਰੂ ਜੀ ਮਹਾਰਾਜ ਬੜਾ ਕੁਛ ਕਰਦੇ ਆ, ਪਰ ਸਾਡੇ ਸਮਝ ਤੋਂ ਬਾਹਰ ਦੀ ਗੱਲ ਹੈ। ਸਾਨੂੰ ਜਦੋਂ ਭਰੋਸਾ, ਜਦੋਂ ਅਸੀਂ ਆਪਣਾ ਆਪ ਅਰਪਣ ਕਰ ਦਿੰਦੇ ਹਾਂ ਸ਼ਹੀਦਾਂ ਨੂੰ, ਫਿਰ ਸ਼ਹੀਦ ਸਿੰਘ ਸਾਡੇ 'ਤੇ ਬਹੁਤ ਬੇਅੰਤ ਕਿਰਪਾ ਕਰਦੇ। ਤੇ ਆਪਾਂ ਆਪਣਾ ਆਪਾ ਹੀ ਜਿਹੜਾ ਹੈ ਉਹ ਜਦੋਂ ਅਰਪਣ ਨਹੀਂ ਹੁੰਦਾ ਤੇ ਫਿਰ ਖਾਲਸਾ ਜੀ ਅਰਦਾਸ ਵੀ ਨਹੀਂ ਹੁੰਦੀ। ਅਰਦਾਸ ਉਸ ਮਨੁੱਖ ਦੀ ਰੱਬ ਤੱਕ ਪਹੁੰਚਦੀ ਹੈ ਜਿਹੜਾ ਆਪਾ ਭਾਵ ਮਿਟਾ ਲੈਂਦਾ। ਆਪਾ ਭਾਵ ਮਿਟਾਉਣ ਦਾ ਮਤਲਬ ਕਿ ਮੈਂ ਜਿੱਥੇ ਆ ਗਿਆ ਵਾਂ, ਇੱਥੋਂ ਹੁਣ ਮੈਨੂੰ ਖੈਰ ਪੈ ਜਾਣੀ ਆ, ਇਹਦੇ ਤੋਂ ਵੱਡਾ ਕੋਈ ਨਹੀਂ ਆ, ਤੇ ਮੈਂ ਨਿਮਾਣਾ ਵਾਂ, ਮੈਂ ਨਿਤਾਣਾ ਵਾਂ, ਮੈਂ ਪਾਪੀ ਗਰੀਬ ਵਾਂ, ਮੇਰਾ ਹੁਣ ਜ਼ੋਰ ਵੱਸ ਕੋਈ ਨਹੀਂ ਆ, ਮੈਂ ਸਾਰਾ ਕੁਝ ਮਹਾਰਾਜ 'ਤੇ ਛੱਡਤਾ। ਇਹ ਹੁੰਦਾ ਆ ਆਪਾ ਭਾਵ ਮਿਟਾਉਣਾ। ਤੇ ਖਾਲਸਾ ਜੀ ਜਿਹੜਾ ਐਵੇਂ ਨਿਮਰਤਾ ਸਹਿਤ ਹੋ ਕੇ ਨੀਵਾਂ ਨਿਮਾਣਾ ਨਿਤਾਣਾ ਹੋ ਕੇ ਮਹਾਰਾਜ ਦੇ ਚਰਨਾਂ 'ਤੇ ਢਹਿ ਪੈਂਦਾ ਤੇ ਸਤਿਗੁਰੂ ਉਹਨੂੰ ਚੁੱਕ ਕੇ ਗਲ ਜ਼ਰੂਰ ਲਾਉਂਦੇ। ਇਸ ਕਰਕੇ ਮਨ ਨੀਵਾਂ ਰੱਖ ਕੇ ਨਿਮਰਤਾ ਦੇ ਨਾਲ ਆਨੰਦ ਖੇੜੇ ਦੇ ਵਿੱਚ ਦਾ ਜਾਇਆ ਕਰੋ ਸ਼ਹੀਦਾਂ ਦੇ ਦਰ। ਪਰ ਸਾਡੀਆਂ ਬੀਬੀਆਂ ਮਾਈਆਂ ਨੂੰ ਆਦਤ ਆ ਨਵੇਂ ਨਵੇਂ ਸੂਟ ਪਾ ਕੇ ਜਾਣਾ ਤੇ ਫਿਰ ਇਹ ਭਾਲਣਾ ਵੀ ਸਾਨੂੰ ਕੋਈ ਵੇਖੇ, ਵੀ ਸਾਡੀ ਬੀਬੀਆਂ ਸਾਨੂੰ ਵੇਖਣ ਤੇ ਪੁੱਛਣ ਵੀ ਇਹ ਸੂਟ ਕਿੱਥੋਂ ਲਿਆ। ਇਹੋ ਜਿਹੀ ਬਿਰਤੀ ਆ, ਇਹ ਸੱਚੀ ਗੱਲ ਜੇ, ਮੇਰੇ ਘਰ ਵਿੱਚ ਵੀ ਪਰਿਵਾਰ ਆ, ਬੀਬੀਆਂ ਵਾ, ਇਹ ਇਹੋ ਜਿਹੀ ਗੱਲ ਵਿਚਰਦੀ ਆ। ਇਹ ਗੁਰੂ ਘਰ 'ਚ ਵੀ ਗਈਆਂ, ਕਈ ਵਾਰ ਮਾਈਆਂ ਦੇ ਮੂੰਹੋਂ ਸੁਣਿਆ ਮੈਂ, ਨਹੀਂ ਫਲਾਣੇ ਦਾ ਸੂਟ ਬੜਾ ਸੋਹਣਾ ਹੈ। ਉਹਨਾਂ ਨੂੰ ਭੁੱਲ ਹੀ ਜਾਂਦਾ ਵੀ ਅਸੀਂ ਮਹਾਰਾਜ ਦੇ ਘਰ ਆਈਆਂ, ਅਸੀਂ ਸਤਿਗੁਰਾਂ ਦੇ ਘਰ ਆਈਆਂ। ਸੋ ਇਸ ਕਰਕੇ ਗੁਰਮੁਖੋ, ਸ਼ਹੀਦਾਂ ਦੇ ਦਰਾਂ ਤੋਂ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਪਰ ਜੇ ਆਪਣੇ ਕੋਲ ਢੰਗ ਹੋਵੇ, ਤਰੀਕਾ ਹੋਵੇ। ਆ ਭੈਣ ਵਾਂਗ ਜੇ ਆਪਾਂ ਵੀ ਅਰਦਾਸ ਕਰੀਏ ਤੇ ਮਹਾਰਾਜ 'ਤੇ ਓਟ ਆਸਰਾ ਰੱਖੀਏ, ਫਿਰ ਸ਼ਹੀਦਾਂ ਦੇ ਦਰ ਗਿਆਂ ਨੂੰ ਕੋਈ ਮਿਲ ਜਾਵੇ, ਕੋਈ ਗਰੀਬ ਗੁਰਬਾ ਕਿਸੇ ਪ੍ਰਕਾਰ ਵੀ, ਉਹਨੂੰ ਦੁਰਕਾਰੋ ਨਾ, ਰੁਪਈਆ ਹੀ ਦੇ ਦਿਓ ਭਾਵੇਂ, ਕਿਉਂਕਿ ਖਾਲਸਾ ਜੀ ਗਰੀਬ ਉਹਦੇ ਕੋਲ ਮੰਗਦਾ ਜਿਹੜਾ ਉਹਦੇ ਤੋਂ ਉੱਚਾ ਹੁੰਦਾ। ਗਰੀਬ ਗਰੀਬ ਕੋਲ ਨਹੀਂ ਮੰਗਦਾ। ਗਰੀਬ ਜੇ ਤੁਹਾਡੇ ਕੋਲੇ ਕੁਛ ਹੈਗਾ, ਰੱਬ ਨੇ ਤੁਹਾਨੂੰ ਕੁਛ ਦਿੱਤਾ, ਤਾਂ ਹੀ ਗਰੀਬ ਤੁਹਾਡੇ ਕੋਲੋਂ ਮੰਗ ਰਿਹਾ। ਤੇ ਖਾਲਸਾ ਜੀ ਕਹਿੰਦੇ ਆ, ਗਰੀਬ ਦਾ ਮੰਗਣਾ ਤੇ ਉਹਨੂੰ ਮਰਨਾ ਮੰਗਿਆ, ਮੰਗਣ ਨੂੰ ਮੰਨਿਆ ਮਰਨਾ। ਤੇ ਕਹਿੰਦੇ ਪਰ ਜਿਹਦੇ ਕੋਲ ਹੁੰਦਿਆਂ ਹੋਇਆਂ ਵੀ ਉਹ ਨਾ ਦੇਵੇ, ਉਹ ਵੱਡਾ ਮੌਤ ਦਾ ਪੁਜਾਰੀ ਆ। ਉਹ ਅਸਲ 'ਚ ਮਰਨਾ ਉਹਦਾ, ਜਿਹਦੇ ਕੋਲ ਜੇਬ 'ਚ ਹੁੰਦਿਆਂ ਸੁੰਦਿਆਂ ਵੀ ਕਹਿ ਦੇ ਵੀ ਨਹੀਂ ਹੈਗਾ, ਉਹ ਉਹਦਾ ਮਰਨਾ ਵਾ। ਜਿਹੜਾ ਮੰਗਣਾ ਉਹ ਕਿਸੇ ਪ੍ਰਕਾਰ ਮਰਨਾ ਨਹੀਂ। ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਆਵੇ, ਸਾਨੂੰ ਸੁਮੱਤ ਆਵੇ, ਅਸੀਂ ਦਾਤੇ ਦੇ ਦਰ ਨਾਲ ਜੁੜ ਜਾਈਏ, ਸਤਿਗੁਰਾਂ ਦੇ ਚਰਨਾਂ ਨਾਲ ਜੁੜ ਜਾਈਏ। ਕਲਯੁੱਗ ਦੀ ਮਾਰ ਪੈਣ ਵਾਲੀ ਹੈ ਸਮੇਂ ਨੂੰ ਖਾਲਸਾ ਜੀ, ਉਹ ਤੋਂ ਪਹਿਲਾਂ ਪਹਿਲਾਂ ਸਤਿਗੁਰਾਂ ਦੀ ਸ਼ਰਣੀ ਆ ਜਾਈਏ, ਗੁਰੂ ਵਾਲੇ ਬਣ ਜਾਈਏ, ਅੰਮ੍ਰਿਤਧਾਰੀ ਹੋ ਜਾਈਏ, ਬਾਣੀ ਨੂੰ ਪੜ੍ਹੀਏ, ਕਮਾਈਏ, ਸੁਣੀਏ। ਜੇ ਸੰਸਾਰ ਤੋਂ ਚਲੇ ਵੀ ਜਾਵਾਂਗੇ ਤੇ ਭਲਾ ਹੋ ਜਾਵੇਗਾ। ਮਹਾਰਾਜ ਕਿਰਪਾ ਕਰਨ ਚਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।